ਜੀ, ਸਭ ਤੋਂ ਪਹਿਲਾਂ ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਆ ਜੋ ਮੇਰੇ ਸੱਦੇ ਤੇ ਇੱਥੇ ਪਹੁੰਚੇ ਨੇ। ਕੁਝ ਦਿਨ ਪਹਿਲਾਂ ਅਸੀਂ ਧਾਰੀਵਾਲ ਸ਼ਮਸ਼ਾਨ ਘਾਟ ਦਾ ਮੁੱਦਾ ਚੁੱਕਿਆ ਸੀਗਾ, ਕੂੜੇ ਦਾ ਪਹਾੜ, ਜੋ ਕਿ ਬਹੁਤ ਵੱਡਾ ਪਹਾੜ ਬਣ ਗਿਆ ਸੀਗਾ। ਉਹਦਾ ਹਜੇ ਤੱਕ ਨਗਰ ਕੌਂਸਲ ਵੱਲੋਂ ਕੋਈ ਨਿਪਟਾਰਾ ਨਹੀਂ ਕੀਤਾ ਗਿਆ, ਨਾ ਉਹਦੇ ਵਿੱਚ ਕੋਈ ਅੱਗੇ ਆਉਣ ਨੂੰ ਤਿਆਰ ਆ। ਉਹ ਚੀਜ਼ ਦੇ ਵਿੱਚ ਤਾਂ ਆਪਾਂ ਚਲੋ ਸੰਘਰਸ਼ ਕਰ ਹੀ ਰਹੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ। ਅੱਜ ਅਸੀਂ ਧਾਰੀਵਾਲ ਦੇ, ਪੁਰਾਣਾ ਧਾਰੀਵਾਲ ਦੀ ਜਿਹੜੀ ਸਾਂਝ ਕੇਂਦਰ ਆ, ਉਹਦੇ ਬਿਲਕੁਲ ਬੈਕ ਸਾਈਡ ਖੜੇ ਆ। ਇਹ ਕੇਂਦਰ ਦੀ ਸਰਕਾਰ ਵੱਲੋਂ ਆਮ ਲੋਕਾਂ ਦੀ, ਪਬਲਿਕ ਲੋਕਾਂ ਲਈ ਇਹ ਟੋਇਲਟ ਬਣੇ ਸੀਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਬੁਰਾ ਹਾਲ ਆ ਇੱਥੇ ਟੋਇਲਟ ਦਾ, ਕਿੰਨਾ ਗੰਦ ਹੈ ਟੋਇਲਟ ਦਾ ਇੱਥੇ। ਤੁਸੀਂ ਲਾਗੇ ਦੇਖ ਸਕਦੇ ਹੋ ਕਿੰਨਾ ਪਾਣੀ, ਛੱਪੜ ਬਣਿਆ ਹੋਇਆ, ਮੱਛਰ ਤੈਰ ਰਿਹਾ, ਕਿੰਨਾ ਗੰਦ ਹੈ ਇੱਥੇ। ਟੋਇਲਟ ਸਾਰੇ ਬੰਦ ਪਏ ਨੇ, ਕਿਸੇ ਦੀ ਟੂਟੀ ਨਹੀਂ ਹੈਗੀ, ਕਿਸੇ ਕੋਲ ਪਾਣੀ ਨਹੀਂ ਆ ਰਿਹਾ। ਇਹਦਾ ਕੌਣ ਜ਼ਿੰਮੇਵਾਰ ਹੈ? ਟੋਇਲਟਾਂ ਦੀ ਸਾਂਭ ਸੰਭਾਲ ਨਾ ਹੋਣ ਕਰਕੇ ਜੋ ਇੱਥੋਂ ਦੇ ਝੁੱਗੀ ਝੌਂਪੜੀ ਵਾਲੇ ਲੋਕ ਆਣਾ ਇੱਥੋਂ ਬੰਦ ਹੋ ਚੁੱਕੇ ਨੇ, ਜੋ ਕਿ ਬਹੁਤ ਬੱਤਰ ਹਾਲਤ ਵਿੱਚ ਆ। ਸਾਡੇ ਕੋਲ ਖੁਦ ਨਹੀਂ ਇੱਥੇ ਖੜਿਆ ਜਾ ਰਿਹਾ, ਕੋਈ ਇੱਥੇ ਟੋਇਲਟ ਕੀ ਕਰਨ ਆਏਗਾ? ਇਹ ਸਰਕਾਰੀ ਪ੍ਰਾਪਰਟੀ ਦਾ ਦੁਰਉਪਯੋਗ ਕੀਤਾ ਜਾ ਰਿਹਾ। ਕੌਣ ਜ਼ਿੰਮੇਵਾਰ ਹੈ ਇਸ ਦਾ? ਕਿਹਦੇ ਅੰਡਰ ਇਹ ਪੈਂਦੀ ਹੈ? ਇਹ ਟੋਇਲਟ ਦੀ ਸਫਾਈ ਕੌਣ ਬੰਦਾ ਕਰੇਗਾ? ਕਿਹੜੇ ਆਪਣੇ ਮਹਿਕਮੇ ਦੇ ਅੰਦਰ ਇਹਦਾ ਪੈਂਦਾ ਹੈ? ਮੈਂ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਚੀਜ਼ ਦੀ ਇਨਕੁਆਇਰੀ ਕੀਤੀ ਜਾਵੇ ਅਤੇ ਇਸ ਨੂੰ ਸਾਫ਼ ਕਰਵਾਇਆ ਜਾਵੇ ਤਾਂ ਕਿ ਇਹ ਪਬਲਿਕ ਦੇ ਲਈ ਫੇਰ ਦੁਬਾਰਾ ਤੋਂ ਯੂਜ਼ ਵਿੱਚ ਕੀਤਾ ਜਾ ਸਕੇ।
ਆਏ ਸਾਡੇ ਧਿਆਨ ਚ ਆਇਆ ਕਿ ਉਹਦੀ ਸਫਾਈ ਨਹੀਂ ਹੋ ਰਹੀ, ਕੋਈ ਪਾਣੀ ਦੀ ਸਮੱਸਿਆ ਸੀ, ਮੋਟਰ ਖਰਾਬ ਹੋਈ ਸੀ, ਮੋਟਰ ਠੀਕ ਕਰਾ ਲਈ ਆ ਤੇ ਉਹਨੂੰ ਜਲਦੀ ਪਵਾ ਕੇ ਮੋਟਰ ਤੇ ਚਾਲੂ ਕਰਵਾਤਾ ਜਾਏ। ਪਬਲਿਕ ਦੀ ਜ਼ਿੰਮੇਵਾਰੀ ਹੈ ਵੀ ਜਿਹੜੀ ਚੀਜ਼ ਨੂੰ ਵਰਤਣ, ਜਿਵੇਂ ਕਿ ਆਪਣੇ ਘਰ ਦੀ ਟਾਇਲਟ ਨੂੰ ਵਰਤਦੇ ਆ ਤੇ ਉਹਨੂੰ ਉਹ ਤੋਂ ਬਾਅਦ ਪਾਣੀ ਪਾਉਂਦੇ ਆ, ਪ੍ਰੋਪਰ ਵੇ ਨਾਲ ਆਪਣਾ ਉਹਨੂੰ ਸਾਫ਼ ਸਫਾਈ ਰੱਖਣ। ਇਹ ਪਬਲਿਕ ਦੀ ਪ੍ਰਾਪਰਟੀ ਹੈ ਇੱਕ ਕਿਸਮ ਦੀ, ਸਾਡੇ ਵੱਲੋਂ ਤਾਂ ਉਹਦੀ ਦੇਖ ਰੇਖ ਹੀ ਆ ਤੇ ਉਹਨੂੰ ਧਿਆਨ। ਬਾਕੀ ਸ਼ਹਿਰ ਦੀ ਸਾਫ਼ ਸਫਾਈ ਵੱਲੋਂ ਨਗਰ ਕੌਂਸਲ ਵੱਲੋਂ ਪ੍ਰੋਪਰ ਵੇ ਨਾਲ ਕਰਵਾਈ ਜਾ ਰਹੀ ਆ। ਬਾਕੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਸਾਫ਼ ਸਫਾਈ ਵੱਲ ਧਿਆਨ ਦਿੱਤਾ ਜਾਵੇ, ਜਿਵੇਂ ਕਿ door to door source segregation ਦਾ ਕੰਮ ਵੀ ਨਗਰ ਕੌਂਸਲ ਵੱਲੋਂ, ਈ ਰਿਕਸ਼ੇ ਲੱਗੇ ਆ, ਟਾਟਾ ਏਸ ਲੱਗੀਆਂ, ਰਿਕਸ਼ੇ ਵਾਲੇ ਜਾਂਦੇ ਮੈਨੂਅਲੀ, ਉਹਨਾਂ ਨੂੰ ਕੂੜਾ ਕਰਕਟ ਜਿਹੜਾ ਉਹਨਾਂ ਨੂੰ ਅਲੱਗ-ਅਲੱਗ ਡਰਾਈ ਤੇ ਵੈਟ ਵੇਸਟ ਵੱਖਰਾ ਵੱਖਰਾ ਦੇਣਾ ਤਾਂ ਜੋ ਸ਼ਹਿਰ ਨੂੰ ਸਾਫ਼ ਰੱਖਿਆ ਜਾਵੇ।